ਗੁਰੂ ਪਿਆਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੀਆਂ ਬਹੁਤ ਸਾਰੀਆਂ ਦੁਆਵਾਂ, ਆਪ ਦੀਆਂ ਅਸੀਸਾਂ, ਸਭ ਦਾ ਵੱਡਿਆਂ ਛੋਟਿਆਂ ਦਾ ਆਸ਼ੀਰਵਾਦ ਮੇਰੇ ਨਾਲ। ਆਪ ਜੀ ਦੀ ਅਹ, ਜੋ ਬਹੁਤ ਵੱਡੀ ਮੈਨੂੰ ਦੇਣ ਹੈ, ਆਪ ਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ ਸਦਕਾ ਅੱਜ ਮੈਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਜੋ ਮੇਰੇ ਮੈਡਲ ਲੱਗਾ ਹੋਇਆ, ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ, ਇਹ ਮੈਂ ਤੁਹਾਡੇ ਸਾਹਮਣੇ ਖੋਲ੍ਹਦਾ। ਇਹ ਲਿਫਾਫਾ, ਸੋ ਭਾਰਤ ਸਰਕਾਰ ਦੀ ਉੱਤੇ ਮੋਹਰ ਵੀ ਲੱਗੀ ਹੋਈ ਹੈ ਤੇ ਇਹ ਇੱਕ ਰੋਲ ਹੈ ਵਿੱਚ ਇਹਦੇ, ਤੇ ਇਹ ਮੈਂ ਖੋਲ੍ਹ ਕੇ ਦੇਖਦਾ ਇਹਦੇ ਵਿੱਚ ਕੀ, ਮੈਨੂੰ ਵੀ ਨਹੀਂ ਪਤਾ ਕੀ ਹੈ। ਜੇ ਤੁਹਾਡੇ ਸਾਹਮਣੇ ਖੋਲ੍ਹਦਾ, ਇੱਧਰੋਂ ਖੁੱਲ੍ਹਦਾ ਕਿ ਇੱਧਰੋਂ ਖੁੱਲ੍ਹਦਾ? ਆ ਅੱਛਾ, ਇਹ ਦੇਖੋ ਜੀ, ਖੋਲ੍ਹ ਲਿਆ ਮੈਂ ਤੇ ਇਹ ਹੈ ਜੀ। ਠੀਕ ਹੈ ਜੀ, ਇਹਨੂੰ ਮੈਂ ਪਾਸੇ ਰੱਖ ਦੇਵਾਂ। ਮੇਰਾ ਖਿਆਲ ਹੈ ਸਰਟੀਫਿਕੇਟ ਲੱਗਦਾ ਮੈਨੂੰ। ਹਾਂ, ਸਰਟੀਫਿਕੇਟ ਹੈ। ਤੇ ਇੱਕ ਮੇਰਾ ਨਾਮ ਲਿਖਿਆ ਹੋਇਆ ਤੇ ਵਾਹ ਵਾਹ, ਇਹ ਮੇਰਾ ਨਾਮ ਲਿਖਿਆ ਹੋਇਆ। ਇਹ ਮੈਨੂੰ ਇੰਝ ਲੱਗਦਾ ਮੇਰਾ ਇਕੱਲੇ ਦਾ ਨਾਂ ਨਹੀਂ ਲਿਖਿਆ, ਮੇਰੇ ਸਭ ਦੋਸਤਾਂ ਦਾ, ਮੇਰੇ ਸਭ ਕੀਰਤਨੀ ਵੀਰਾਂ ਦਾ ਅਹ ਲਿਖਿਆ ਹੋਇਆ। ਮੈਂ ਸਿਰਫ ਉਹਨਾਂ ਦਾ ਇੰਜ ਕਹਿ ਲਓ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ। ਇਹ ਸਰਟੀਫਿਕੇਟ ਮਿਲਿਆ। ਇਹ ਮੇਰੇ ਪਦਮ ਸ਼੍ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀਰ, ਮੇਰੀ ਜਾਨ ਭਾਈ ਮਨਿੰਦਰ ਸਿੰਘ ਵੀ ਹੈ ਔਰ ਮੇਰਾ ਬੇਟਾ ਜਸਪ੍ਰੀਤ ਸਿੰਘ, ਗੁਰਿੰਦਰਪਾਲ ਸਿੰਘ, ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾਂ ਜਥੇ ਦੇ ਸਾਥੀ ਸੀ, ਇਹ ਉਹਨਾਂ ਦਾ ਵੀ ਸਨਮਾਨ ਹੈ। ਤੇ ਤਕਰੀਬਨ ਵੀਹ ਸਾਲ ਮੇਰੇ ਨਾਲ ਲਗਾਤਾਰ ਜੇਪੀ ਸਿੰਘ, ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ, ਇਹ ਉਸ ਦਾ ਵੀ ਸਨਮਾਨ ਹੈ। ਤੋ ਮੇਰਾ ਟੀਮ ਵਰਕ ਸੀ, ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਣ ਸਨਮਾਨ ਮਿਲਿਆ। ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ, ਸਾਰਿਆਂ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ, ਉਹ ਤਾਂ ਉਸ ਉਸ ਵਰਗਾ ਤਾਂ ਸਨਮਾਨ ਹੋਰ ਕੋਈ ਹੈ ਹੀ ਨਹੀਂ, ਪਰ ਤੁਹਾਡੇ ਕਰਕੇ, ਤੁਹਾਡੀ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ। ਸੋ ਇਹ ਪਦਮ ਸ਼੍ਰੀ ਤੇ ਪਦਮ ਸ਼੍ਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ, ਉਹ ਮਿਲਿਆ ਜੀ। ਸੋ ਫਿਰ ਮੈਂ ਅਹ, ਇਹ ਮੈਂ ਹੁਣੇ ਹੁਣੇ ਅਜੇ ਰਾਸ਼ਟਰਪਤੀ ਭਵਨ ਚੋਂ ਆਇਆ।